Faridkot ਦੀ ਗਿਆਨੀ ਜੈਲ ਸਿੰਘ ਕਲੋਨੀ ਦੇ ਅੰਦਰ ਪੀਜ਼ਾ ਹੱਟ ਵਾਲੇ ਮਾਲਕ ਦੀ car ਦਾ ਸ਼ੀਸ਼ਾ ਇੱਟ ਨਾਲ ਤੋੜ ਕੇ ਬਾਈਕ ਸਵਾਰ car ਵਿੱਚ ਪਈ ਕਰੀਬ 70,000 ਦੀ ਨਕਦੀ ਲੈ ਕੇ ਫਰਾਰ ਹੋ ਗਿਆ, ਜਿਸ ਦੀਆਂ ਤਸਵੀਰਾਂ ਨਜ਼ਦੀਕੀ ਲੱਗੇ cctv ਕੈਮਰੇ 'ਚ ਕੈਦ ਹੋਈਆਂ ਹਨ। ਇਸੇ ਕਲੋਨੀ ਵਿੱਚ Faridkot ਦੇ ਵਿਧਾਇਕ ਗੁਰਦਰ ਸਿੰਘ ਸੇਖੋਂ ਦੀ ਰਿਹਾਇਸ਼ ਹੈ ਅਤੇ ਕਲੋਨੀ ਦੇ ਗੇਟ ਦੇ ਬਾਹਰ ਹਰ ਵੇਲੇ ਸੁਰੱਖਿਆ ਗਾਰਡ ਮੌਜੂਦ ਰਹਿੰਦਾ ਹੈ। ਫਿਰ ਵੀ ਚੋਰ ਵੱਲੋਂ ਹੌਸਲਾ ਕਰਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਸ ਮੌਕੇ ਤੇ ਪੁਲਿਸ ਦਾ ਕਹਿਣਾ ਹੈ ਕਿ ਚੋਰ ਦੀ ਪਹਿਚਾਣ ਕਰ ਲਈ ਗਈ ਹੈ, ਜਲਦੀ ਉਸ ਨੂੰ ਗ੍ਰਿਫਤਾਰ ਕਰਨ ਦੀ ਵੀ ਗੱਲ ਕੀਤੀ ਗਈ।
ਜੀ, ਇਹ ਗੱਲ ਹੈਗੀ ਆ ਸ਼ੁੱਕਰਵਾਰ ਦੀ ਮਾਰਨਿੰਗ ਟਾਈਮ ਦੀ 8 ਵਜੇ ਦੀ ਗੱਲ ਹੈਗੀ ਆ। ਸਾਡੇ ਗਿਆਨੀ ਜੈਲ ਸਿੰਘ ਕਲੋਨੀ ਦੇ ਬਾਹਰ ਜਿਹੜੇ ਐਸਸੀਓ ਬਣੇ ਹੋਏ ਆ, ਉਹਦੇ 'ਚ ਇੱਕ ਪੀਜ਼ਾ ਡਿਲਾਈਟ ਨਾਂ ਦੀ ਇੱਕ ਪੀਜ਼ਾ ਸ਼ਾਪ ਹੈਗੀ ਆ। ਉਹਨਾਂ ਨੇ ਆਪਣੀ ਗੱਡੀ ਆਪਣੇ ਐਸਸੀਓ ਦੇ ਬੈਕ ਸਾਈਡ ਤੇ ਖੜੀ ਕੀਤੀ ਸੀ। ਮਾਰਨਿੰਗ 8 ਵਜੇ ਕੋਈ ਅਣਪਛਾਤਾ ਨਾਮਾਲੂਮ ਵਿਅਕਤੀ ਅੰਦਰ ਆਇਆ ਔਰ ਉਹਨੇ ਇੱਟ ਨਾਲ ਸ਼ੀਸ਼ਾ ਭੰਨ ਕੇ ਗੱਡੀ ਵਿੱਚ ਜੋ ਨਕਦੀ ਪਈ ਸੀ, ਕਹਿੰਦੇ ਸਾਡੇ ਪੈਸੇ ਸੀ, ਕੁਝ ਡਾਲਰ ਸੀ ਜਾਂ ਕੋਈ ਪਰਸ ਵਗੈਰਾ, ਚੱਕ ਕੇ ਉਹ ਲੈ ਗਿਆ। ਤੇ ਉਹਦੇ ਚ ਕਹਿ ਰਹੇ ਆ ਵੀ ਤੁਹਾਡੀ ਕੋਈ ਸਿਕਿਉਰਿਟੀ ਲੈਪਸ ਹੋਈ। ਸਾਡੀ ਸਿਕਿਉਰਿਟੀ ਗਾਰਡ ਦੀ ਕੋਈ ਉਹ 'ਚ ਗਲਤੀ ਨਹੀਂ ਕਹਿ ਸਕਦੇ, ਕਿਉਂਕਿ ਉਹਨਾਂ ਦੀ ਪਾਰਕਿੰਗ ਜਿਹੜੀ ਅਗਲੇ ਪਾਸੇ ਐਸਸੀਓ ਵਾਲਿਆਂ ਦੀ ਹੈ। ਉਹਨਾਂ ਨੇ ਗੱਡੀ ਇੱਥੇ ਬੈਕ ਤੇ ਖੜੀ ਕੀਤੀ, ਸਾਡੀ ਸਿਕਿਉਰਿਟੀ ਵਾਲਿਆਂ ਦੀ ਨੌਲੇਜ 'ਚ ਨਹੀਂ ਸੀ ਵੀ ਗੱਡੀ ਇੱਥੇ ਖੜੀ ਹੋਈ ਹੈ। ਔਰ ਤੁਹਾਡੇ ਮਾਧਿਅਮ ਰਾਹੀਂ ਇੱਕ ਅਪੀਲ ਮੈਂ ਹੋਰ ਵੀ ਕਰਨਾ ਚਾਹੁੰਦਾ ਇੰਪਰੂਵਮੈਂਟ ਟਰਸਟ Faridkot ਨੂੰ ਵੀ ਸਾਡੀ ਕਲੋਨੀ ਵਿੱਚੋਂ ਮਾਰਕੀਟ ਕੱਟਣ ਨੂੰ ਫਿਰਦੇ, ਕਾਈਂਡਲੀ ਇਹੋ ਜਿਹੀ ਮਾਰਕੀਟ ਨਾ ਬਣਾਉਣੀ, ਤਾਂ ਇਹੋ ਜਿਹੀਆਂ ਚੋਰੀਆਂ ਵਾਰਦਾਤਾਂ ਸਾਡੀ ਕਲੋਨੀ ਜਿਹੜੀ ਬਹੁਤ ਸੇਫ ਸਿਕਿਉਰਿਟੀ ਵਾਈਜ਼ ਵਧੀਆ ਕਲੋਨੀ ਮੰਨੀ ਜਾਂਦੀ ਹੈ। ਜੇ ਸਾਡੀ ਕਲੋਨੀ ਵਿੱਚ ਕੋਈ ਵੀ ਹੋਰ ਮਾਰਕੀਟ ਬਣਦੀ ਹੈ ਤਾਂ ਇਹੋ ਜਿਹੀਆਂ ਚੋਰੀਆਂ ਘਟਨਾਵਾਂ ਆਮ ਹੀ ਹੋਣੀਆਂ, ਕਿਉਂਕਿ ਸਾਡੀ ਕਲੋਨੀ ਮੋਸਟਲੀ ਜੱਜ ਸਾਹਿਬਾਨ, ਚੰਗੇ ਅਫਸਰ ਤੇ ਐਮਐਲਏ ਸਾਹਿਬ ਰਹਿੰਦੇ ਨੇ। ਔਰ ਇਹ ਪਹਿਲੀ ਘਟਨਾ ਵੀ ਜੇ ਸਾਡੀ ਕਲੋਨੀ ਵਿੱਚ ਇਹ ਕੋਈ ਲੁੱਟ ਹੋਈ ਹੋਈ ਹੈ।
ਪੁਲਿਸ ਨੇ ਕਵਰ ਕੀਤਾ ਕੋਈ ਬੰਦਾ ਵਿਅਕਤੀ ਬਰਾਮਦ ਕੀਤਾ?
ਨਹੀਂ, ਪੁਲਿਸ ਨੇ ਹਜੇ ਤੱਕ ਕੋਈ ਰਾਉਂਡ ਅਪ ਨਹੀਂ ਕੀਤਾ। ਸਾਡੇ ਤੋਂ ਸਿਰਫ cctv ਕੈਮਰੇ ਦੀ ਰਿਕਾਰਡਿੰਗ ਲਗਾਏ ਆ। ਉਹ ਬੰਦੇ ਦੀ ਪਛਾਣ ਹੋ ਗਈ ਆ। ਮੇਰੀ ਸੁਬਾਹ ਗੱਲ ਹੋਈ ਸੀ ਬਾਈ ਜੀ ਨਾਲ, ਜਿਹੜੇ ਪੀਜ਼ਾ ਡਿਲਾਈਟ ਦੇ ਮਾਲਕ ਨੇ। ਉਹ ਕਹਿੰਦੇ ਬੰਦਾ ਬਸ ਅਸੀਂ ਪਛਾਣ ਲਿਆ ਜੀ, ਤੇ ਮੈਨੂੰ ਲੱਗਦਾ ਇੱਕ ਸਵੇਰ ਸਵੇਰ ਪੁਲਿਸ ਵਾਲੇ ਫੜ ਲਏ। ਹਾਂ, ਸਾਨੂੰ ਪੁਲਿਸ ਦੀ ਕਾਲਸ ਕਈਆਂ ਆਈਆਂ, ਪੁਲਿਸ ਵਾਲਿਆਂ ਦੀਆਂ ਆਈਆਂ, ਸੀਆਈਡੀ ਡਿਪਾਰਟਮੈਂਟ ਦੀਆਂ ਆਈਆਂ, ਅਦਰਵਾਈਜ਼ ਹੋਰ ਆਈਆਂ, ਪਰ ਹਜੇ ਤੱਕ ਪੁਲਿਸ ਕਾਰਵਾਈ ਜੇ ਆਪਾਂ ਕਹੀਏ ਵੀ ਬੰਦਾ ਅਰੈਸਟ ਨਹੀਂ ਹੋ ਸਕਿਆ ਬੰਦਾ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।